ਸਾਚਾ ਵਰ ਸਾਚਾ ਘਰ ਸਿੰਘ ਮਹਿਤਾਬ ਕੋਲੋਂ ਆਇਆ ਪਾ ਕੇ। ਕਿ ਸਿੰਘ ਮਹਿਤਾਬ ਨੇ ਬਰਕੀ ਦੇ ਵਿੱਚ ਤੈਨੂੰ ਦੱਸ ਦਿੱਤਾ ਸੀ, ਸੱਚਾ ਵਰ ਦੇ ਦਿੱਤਾ ਸੀ, ਲੇਖ ਲੰਕ ਦੇ ਆਉਣ ਬਾਰੇ ਦੱਸ ਦਿੱਤਾ ਔਰ ਸੱਚਾ ਦਰ ਦੱਸ ਦਿੱਤਾ, ਪਿੰਡ ਘੁਇੰਡ ਘਰ ਦੁਆਰਾ ਦਰ ਕਰ, ਔਰ ਸੱਚਾ ਵਰ ਸੱਚਾ ਘਰ ਸਿੰਘ ਮਹਿਤਾਬ ਕੋਲੋਂ ਤੂੰ ਪਾ ਕੇ ਆਇਆ, ਉੱਥੋਂ ਤੈਨੂੰ ਪ੍ਰਾਪਤੀ ਹੋਈ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੁੱਤਿਆਂ ਆਵਾਜ਼ ਲਗਾਏ, ਸੰਤ ਮਣੀ ਸਿੰਘ ਆਪ ਜਗਾ ਕੇ।
ਹਰ ਸੰਗਤ ਜੀਓ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਤੇ ਮਹਾਰਾਜ ਸ਼ੇਰ ਸਿੰਘ ਦੋ ਨਹੀਂ ਹਨ। ਆਵਾਜ਼ ਕੌਣ ਲਗਾ ਰਿਹਾ ਹੈ ਸੰਤ ਮਣੀ ਸਿੰਘ ਨੂੰ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਸੁੱਤੇ ਨੂੰ ਆਵਾਜ਼ ਲਾ ਰਹੇ ਹਨ।
ਸੰਤ ਮਣੀ ਸਿੰਘ ਆਵਾਜ਼ ਲਗਾਈ, ਆਪ ਆਪਣਾ ਦਰਸ਼ ਦਿਖਾਈ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਸੰਤ ਮਣੀ ਸਿੰਘ ਨੂੰ ਆਪ ਹੀ ਆਪਣਾ ਦਰਸ਼ਨ ਦਿੱਤਾ ਹੈ। ਹਰ ਸੰਗਤ ਜੀਓ, ਔਰ ਕਈ ਜੀਵ ਪ੍ਰਾਣੀ ਕਹਿੰਦੇ ਆ ਮਣੀ ਸਿੰਘ ਜੀ ਨੂੰ ਤੇ ਪਰਮੇਸ਼ਰ ਭਵਿੰਡ ਮਿਲਿਆ ਹੀ ਨਹੀਂ। ਸੋ ਇਹ ਹਨ ਮਨ ਮਤ ਦੇ ਵਿਚਾਰ, ਕੂੜੇ ਵਿਚਾਰ।
ਹਰ ਸੰਗਤ ਜੀਓ, ਸੰਤ ਮਣੀ ਸਿੰਘ
ਨੂੰ ਹੀ ਤੇ ਸਭ ਤੋਂ ਪਹਿਲਾਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਮਿਲੇ ਹਨ ਪਿੰਡ ਘੁਇੰਡ ਦੇ ਵਿੱਚ, ਪ੍ਰਭੂ ਮਿਲਿਆ, ਪਰਮੇਸ਼ਰ ਮਿਲਿਆ। ਸੋ ਇਹ ਵਿਚਾਰ ਹੀ ਗਲਤ ਹਨ, ਨਿਰਾਧਾਰ ਹਨ, ਮਨ ਮਤ ਦੇ ਕੂੜੇ ਵਿਚਾਰ ਹੈ।